ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ ਦੋਸਤੋ, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਰਹੋਗੇ। ਗੱਲ ਕਰਨੀ ਆ, ਕੁਝ ਲੋਕਾਂ ਦੇ ਗਿੱਟੇ ਵੱਜਣੀ ਆ, ਕੁਝ ਲੋਕਾਂ ਦੇ ਗੋਡੇ ਵੱਜਣੀ ਆ, ਕੁਝ ਲੋਕਾਂ ਦੇ ਇੱਥੇ ਵੱਜਣੀ ਆ, ਕਿਉਂਕਿ ਸੱਚ ਬੋਲਣਾ, ਖਰਾ ਤੋਲਣਾ, ਕਿਸੇ ਨੂੰ ਬੁਰਾ ਲੱਗੇ, ਕਿਸੇ ਨੂੰ ਚੰਗਾ ਲੱਗੇ। ਉਮੀਦ ਹੈ ਤੁਹਾਨੂੰ ਮੇਰੀ ਗੱਲਾਂ ਚੰਗੀਆਂ ਲੱਗਣਗੀਆਂ, ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋਵੋਗੇ ਵੀ, ਕੁਝ ਸੱਜਣ ਨਹੀਂ ਵੀ ਹੋਣਗੇ। ਆਪਾਂ ਨੂੰ ਪਤਾ ਵਾ ਪੰਜਾਬੀ ਮੁੰਡੇ ਦਾ ਅਮਰੀਕਾ 'ਚ ਇੱਕ ਬਹੁਤ ਵੱਡਾ ਕਾਂਡ ਹੋਇਆ, ਜਿਹੜਾ ਐਕਸੀਡੈਂਟ ਹੋਇਆ। ਚਲੋ ਹਰ ਇੱਕ ਨੂੰ ਪਤਾ ਕਿ ਉਹ ਮੁੰਡੇ ਦੀ ਗਲਤੀ ਸੀ, ਠੀਕ ਆ। ਆਪਣੀ ਪੰਜਾਬੀ ਸਾਰੇ ਜ਼ੋਰ ਲੈ ਕੇ ਇਹ ਲੱਗਾ ਪਿਆ ਕਿ ਬਹੁਤ ਵੱਡੀ ਸਜ਼ਾ ਤੋਂ ਘਟ ਕੇ ਛੋਟੀ ਸਜ਼ਾ ਹੋ ਜਾਵੇ। ਚਲੋ ਠੀਕ ਹੈ, ਸਜ਼ਾ ਮਿਲਣੀ ਹੈ, ਗੁਨਾਹ ਵਾ, ਗੁਨਾਹ ਦੀ ਸਜ਼ਾ ਮਿਲਣੀ ਆ, ਗੁਨਾਹ ਕਹਿ ਸਕਦੇ ਆ ਹੋਇਆ, ਸਜ਼ਾ ਮਿਲਣੀ ਆ, ਛੋਟੀ ਮਿਲ ਜੇ, ਚੱਲ ਮੁੰਡਾ ਕੱਟ ਕੇ ਕੁਛ ਟਾਈਮ ਕੋਈ ਦੋ ਚਾਰ ਪੰਜ ਸੱਤ ਦਸ ਸਾਲ ਤੋਂ ਵਾਪਸ ਆ ਜਾਵੇ, ਪਰ ਬਹੁਤ ਲੰਬੀ ਸਜ਼ਾ। ਹੁਣ ਮੈਂ ਗੱਲ ਕੀ ਕਰਨੀ ਆ, ਗੱਲ ਥੋੜੀ ਕੌੜੀ ਲੱਗਣੀ ਆ। ਗੱਲ ਉਹਨਾਂ ਲੋਕਾਂ ਦੀ ਕਰਨ ਲੱਗਾ ਜਿਨ੍ਹਾਂ ਨੇ ਇਹ ਕਹਿ ਕੇ ਮੈਂ ਤੁਹਾਡਾ ਫਲਾਨਾ ਆਪਣਾ, ਮੈਂ ਤੁਹਾਡਾ ਫਲਾਨਾ ਆਪਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਨੂੰ ਫੋਲੋ ਕਰ ਲਓ, ਮੈਂ ਤੁਹਾਡਾ ਆਪਣਾ ਪੰਜਾਬੀ, ਤੁਸੀਂ ਮੇਰੇ ਪੰਜਾਬੀ ਭਰਾ। ਮੈਂ ਗੱਲ ਕਰਨ ਲੱਗਾ ਵੱਡੇ ਵੱਡੇ ਵਲੌਗਰਾਂ ਦੀ, ਜਿਹਨਾਂ ਮਿਲੀਅਨ ਮਿਲੀਅਨ ਫੋਲੋਅਰ ਆ, ਪੰਜ ਪੰਜ ਸੱਤ ਸੱਤ ਲੱਖ, ਦੋ ਦੋ ਮਿਲੀਅਨ, ਤਿੰਨ ਤਿੰਨ ਮਿਲੀਅਨ, ਵੱਡੇ ਵੱਡੇ ਪੇਜਾਂ ਵਾਲੇ, ਪ੍ਰਮੋਸ਼ਨ ਮਹਿਕਮਾ, ਪ੍ਰਮੋਸ਼ਨ ਕਰਨ ਵਾਸਤੇ ਕਿੱਥੇ ਪਹੁੰਚ ਜਾਂਦੇ ਉਹ, ਜੋ ਦਸ ਵੀਹ ਹਜ਼ਾਰ ਮਿਲਣਾ ਹੁੰਦਾ, ਪਰ ਸ਼ਾਇਦ ਇੱਥੇ ਨਹੀਂ ਕੁਝ ਮਿਲਣਾ ਕਿਉਂਕਿ ਵੀਡੀਓ ਫ੍ਰੀ ਚ ਪਾਉਣੀ ਪੈਣੀ, ਇੱਥੇ ਪੈਸੇ ਨਹੀਂ ਸੀ ਮਿਲਣੇ। ਨੰਬਰ ਤਿੰਨ ਤੇ ਆ ਗਏ ਪੰਜਾਬ ਦੇ ਚੈਨਲਾਂ ਵਾਲੇ ਵੱਡੇ ਵੱਡੇ। ਤੁਸੀਂ ਦੱਸਣਾ, ਮੈਂ ਸਾਰੇ ਗੱਲ ਨਹੀਂ ਕਰਦਾ, ਕੁਛ ਇੱਕ ਹੋਣਗੇ ਜਿਨ੍ਹਾਂ ਨੇ ਸਾਥ ਦਿੱਤਾ ਉਸ ਨੌਜਵਾਨ ਦਾ। ਇਹਨਾਂ ਵਲੋਗਰਾਂ ਚੋਂ, ਇਹਨਾਂ ਵੱਡੇ ਵੱਡੇ ਪੇਜਾਂ ਵਾਲੇ ਸਟਾਰਾਂ ਚੋਂ, ਇਹਨਾਂ ਵੱਡੇ ਵੱਡੇ ਨਿੱਕੇ ਮੋਟੇ ਚੈਨਲਾਂ ਚੋਂ ਕਿੰਨਿਆਂ ਕੁ ਚੈਨਲਾਂ ਨੇ, ਕਿੰਨਿਆਂ ਕੁ ਪੇਜਾਂ ਨੇ, ਕਿੰਨਿਆਂ ਕੁ ਵਲੋਗਰਾਂ ਨੇ ਉਸ ਮੁੰਡੇ ਦੀ ਸਪੋਰਟ ਕੀਤੀ ਆ? ਕਮੈਂਟ ਕਰਕੇ ਦੱਸਿਓ ਜ਼ਰੂਰ। ਸਿਰਫ ਪੈਸੇ ਦੇ ਪੁੱਤ, ਪੰਜਾਬੀਆਂ ਦੇ ਸਿਰਾਂ ਤੇ ਬਣੇ ਹੋਏ ਪੇਜ, ਪੰਜਾਬੀਆਂ ਦੇ ਸਿਰਾਂ ਤੇ ਬਣੇ ਹੋਏ ਚੈਨਲ, ਪੰਜਾਬੀਆਂ ਦੇ ਬਣੇ ਸਿਰਾਂ ਤੇ ਬਣੇ ਹੋਏ ਵੱਡੇ ਵੱਡੇ ਸਟਾਰ ਵਲੌਗਰ ਇਹ ਵੋ, ਪਰ ਜਿੱਥੇ ਪੰਜਾਬ ਦੀ ਗੱਲ ਆਈ, ਜਿੱਥੇ ਪੰਜਾਬ ਦੇ ਇੱਕ ਨੌਜਵਾਨ ਨੂੰ ਬਚਾਉਣ ਦੀ ਗੱਲ ਆਈ, ਉੱਥੇ ਇਹਨਾਂ ਦੀ ਜ਼ਬਾਨ ਨੂੰ ਲਕਵਾ ਮਾਰ ਗਿਆ। ਔਖਾ ਲੱਗਣੀ ਮੇਰੀ ਗੱਲ, ਮੈਂ ਹਮੇਸ਼ਾ ਬੋਲਦਾ ਨਾ ਤੇ ਕੁਝ ਲੋਕਾਂ ਨੂੰ ਮੇਰੀਆਂ ਗੱਲਾਂ ਤੋਂ ਤਕਲੀਫ ਵੀ ਹੁੰਦੀ ਆ। ਮੈਂ ਤਾਂ ਪਹਿਲਾਂ ਲਿਖਿਆ ਹੋਇਆ, ਸੱਚ ਬੋਲਣਾ ਤੇ ਖਰਾ ਤੋਲਣਾ। ਜੇ ਨਹੀਂ ਬੋਲ ਸਕਦੇ ਮੁੰਡੇ ਦੇ ਹੱਕ ਦੇ ਵਿੱਚ ਤੇ ਆਪਣੇ ਦੋ ਚਾਰ ਦਿਨ ਪੇਜ ਹੀ ਬੰਦ ਕਰ ਦਿਓ, ਆਪਣੇ ਚੈਨਲ ਹੀ ਬੰਦ ਕਰ ਦਿਓ, ਘੱਟੋ ਘੱਟ ਤੁਹਾਨੂੰ ਲਾਹਨਤਾਂ ਤਾਂ ਨਾ ਪੈਣਗੀਆਂ।
ਜਿਨ੍ਹਾਂ ਨੇ ਹੱਕ 'ਚ ਉਹਦੇ ਗੱਲ ਕੀਤੀ ਆ, ਜਿਹੜਾ ਬੋਲਿਆ ਉਹਨੂੰ ਦਿਲੋਂ ਸਲੂਟ ਆ, ਚਾਹੇ ਉਹ ਪੰਜਾਬ ਦਾ, ਚਾਹੇ ਪੰਜਾਬ ਤੋਂ ਬਾਹਰ ਦਾ। ਮੈਂ ਗੱਲ ਪੰਜਾਬੀ ਦੇ ਕਰਦਾ ਪਿਆ, ਜਿਨ੍ਹਾਂ ਨੇ ਪੰਜਾਬੀਆਂ ਦੇ ਸਿਰਾਂ ਤੇ ਪੰਜਾਬੀਆਂ ਨੇ ਫੋਲੋ ਕੀਤਾ, ਪੰਜਾਬੀਆਂ ਨੇ ਲਾਈਕ ਕੀਤਾ ਹੋਇਆ, ਪੰਜਾਬੀਆਂ ਦੇ ਸਿਰਾਂ ਤੇ ਬੜੇ ਬੜੇ ਚੈਨਲ ਆ, ਪੰਜਾਬੀ ਸਿਰਾਂ ਦੇ ਬੜੇ ਵੱਡੇ ਵੱਡੇ ਪੇਜ ਆ। ਕਿੰਨੇ ਪੇਜਾਂ 'ਚੋਂ ਉਹਨਾਂ ਦੇ ਵਿੱਚੋਂ ਇਸ ਨੌਜਵਾਨ ਦੇ ਹੱਕ 'ਚ ਗੱਲ ਕੀਤੀ ਗਈ ਆ? ਦੱਸਿਓ ਜਰੂਰ। ਜੇ ਨਹੀਂ ਕੀਤੀ ਤੇ ਟੋਕਰਾ ਟੋਕਰਾ ਭਰ ਕੇ ਲਾਹਨਤਾਂ ਉਹਨਾਂ ਸਿਰ 'ਚ ਪਾਇਓ ਜੇ। ਧੰਨਵਾਦ ਦੋਸਤੋ।